ਆ ਵੇ ਫੌਜੀਆ, ਕਾਰ ਵਾਂਗੂ ਜੇ ਇਹਨੂੰ ਹੱਥ ਲਾਵਾਂਗੇ, ਆਹ ਲੌਕ ਕਰਤੀ ਹੁਣ ਮੈਂ, ਕੋਈ ਵੀ ਹੱਥ ਲਾਊ ਤਾਂ ਇਹਨੇ ਉਹ ਹੋ ਜਾਣਾ।
ਲਾਈਟ ਵੀ ਵਧੀਆ ਫੁੱਲ ਹੋਣੀ ਹੈ।
ਲਾਈਟ ਪੂਰੀ ਚਿੱਟੀ ਫੁੱਲ ਹੈ।
ਲਾਈਟ ਤਾਂ, ਹਾਂ, ਲਾਈਟ ਤਾਂ ਬਹੁਤ, ਬੈਟਰੀ ਬਹੁਤ ਘੱਟ ਖਾਂਦੀ ਹੈ ਨਾ ਉਹ।
ਯਾਰ, 20,000 ਦਾ ਤੈਨੂੰ ਦੱਸਿਆ ਉਹ ਕਟਾਤਾ, ਤੇ ਉਹ ਤਾਂ 65,000 ਦੀ ਹੈ।
ਹੈ ਜੀ। ਨਾਲੇ ਭਾਰੀ, ਵਜਨ ਕਿੰਨਾ ਦੱਸਦੇ ਹੋਣਗੇ ਇਹਦਾ? ਵਜਨ ਵੀ ਕਾਫੀ ਹੋਊਗਾ।
ਇਹਦਾ ਵਜਨ ਤਾਂ ਵੱਧ ਹੀ ਹੋਊ।
ਆਹ ਆਟੋਮੈਟਿਕ ਹੈ, ਜੇ ਕਿਤੇ ਅੰਦਰ ਕੋਈ ਵੀ ਤਾਰ ਕੁਛ ਹੋਵੇ ਤਾਂ ਇਹਨੇ ਉਹ ਹੋ ਜਾਣਾ ਹੈ।
ਨਹੀਂ, ਫੰਕਸ਼ਨ ਤਾਂ ਬਹੁਤ ਵਧੀਆ ਹੁੰਦੇ ਨੇ ਇਹਨਾਂ 'ਚ।
ਲੈ ਲਓ। ਨਹੀਂ, ਵਧੀਆ ਰੰਗ ਆ।
ਤੇ ਜੇ ਕਿੰਨੀ ਕੁ ਬੈਟਰੀ ਖਾ ਗਈ ਸੀ ਉੱਥੇ ਤੱਕ ਜਾਂਦੀ?
ਯਾਰ, ਬੈਟਰੀ ਕੱਲ੍ਹ ਤੇ ਪਤਾ ਕੀ ਹੋਇਆ, ਜਦੋਂ ਅਸੀਂ ਲਿਆਏ ਆ, ਉਹ ਤੇ ਉੱਥੇ ਡੰਡੇ ਹੀ ਇੱਕ ਸੀ, ਇੱਕ ਸੀ, ਮਤਲਬ ਉਹ ਤੇ ਖਤਮ ਹੋ ਗਿਆ, ਉਹਨੇ ਚਾਰਜ ਨਹੀਂ ਸੀ ਕਰੀ। ਆ ਕੇ ਘਰੇ ਲਾਈ, ਦੋ ਡੰਡੇ ਫੇਰ ਹੋ ਗਏ, ਦੋ ਉਹ ਲਾਈਨਾਂ, ਦੋ ਹੋ ਗਏ। ਫਿਰ ਮੈਂ ਉੱਥੇ ਗਿਆ, ਉੱਥੇ ਰਾਤ ਨੂੰ ਲਾਤੀ, ਤਿੰਨ ਹੋ ਗਏ, ਫਿਰ ਫੁੱਲ ਫੁੱਲ ਹੋ ਗਈ। ਜਦੋਂ ਆਉਂਦਿਆਂ ਇੱਕ ਡੰਡਾ ਵੀ ਨਹੀਂ ਚੱਕਿਆ ਉਸ ਤੇ। ਫਿਰ ਮੈਂ ਅੱਜ ਘਰੇ ਨਹੀਂ ਲਾਈ, ਉੱਥੇ ਹੀ ਲਾਊਂ ਰਾਤ ਨੂੰ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਜੀ, ਤੁਸੀਂ ਕਹਿੰਦੇ ਨਾ ਇੱਥੇ ਵੀ ਲਾਊਂ, ਉੱਥੇ ਵੀ ਲਾਇਆ।
ਨਾ, ਮੈਂ ਇੱਥੇ ਤਾਂ ਲਾਈ ਨਹੀਂ ਫਿਰ।
ਤੇ ਡੰਡੇ ਟੋਟਲ ਤਿੰਨ ਹੀ ਨੇ?
ਤਿੰਨ ਨੇ, ਇੱਕ ਚੌਥਾ ਥੱਲੇ ਲਾ ਵਾ।
ਤੁਹਾਨੂੰ ਸ਼ੇਰੋਂ ਤੋਂ ਡਾਊਨ ਡਾਊਨ ਚ ਹੀ ਲਿਆਇਆ ਕਰੂ ਪਿੰਡ ਤਾਂ। ਇੰਨਾ ਕੁ ਮੰਨ ਕੇ ਚਲੋ ਯਾਰ ਵਿੱਚ ਚੱਲਦੀ ਐ ਇੰਨੇ ਕੁ।
ਪੈਟਰੋਲ ਦੀ ਲੋੜ ਨਹੀਂ, ਸਾਲਾ ਅੱਖਾਂ ਮੀਟ ਕੇ ਚਲਾਈ ਚਲੋ।
ਨਹੀਂ, ਵਧੀਆ। ਆਹ 60,000 ਤਾਂ ਮੰਨ ਕੇ ਚਲੋ ਥੋੜ੍ਹੇ ਚਿਰ ਚ ਪੂਰਾ ਕਰ ਦੂਗੀ। ਵਰਨਾ ਪੈਟਰੋਲ ਤਾਂ ਦੁੱਗਣਾ ਲਾ ਆਉਂਦਾ ਉਦੋਂ।
ਉਹ ਕਾਦਰ ਯਾਰ ਵੀ ਗਿਆ ਨਹੀਂ।
ਭੱਜਦੀ ਕਿੰਨੀ ਕੁ ਹੈ? ਸਪੀਡ ਹੈਗੀ ਉੱਥੇ ਮੀਟਰ?
ਹਾਂ, ਉੱਥੇ ਚੱਲਦਾ ਮੀਟਰ, ਦੇਖ।
ਕਿੱਥੇ, ਕਿੰਨੇ ਕੁ ਤੇ ਚੜ੍ਹਦੀ ਆ?
ਮੀਤੇ ਆਪਾਂ ਤੇ ਜੇ 50 50 ਕੁ ਤੇ ਰੱਖੀ ਹੈ।
ਠੀਕ ਆ, ਫਿਰ 50 ਦੀ ਸਪੀਡ ਵੀ।
ਆਹ ਦੇਖ, ਇੱਥੋਂ ਚੱਲ ਪੈਂਦੀ ਹੈ, ਜ਼ੀਰੋ ਚੱਲੂਗੀ। ਆਹ ਤਿੰਨ ਡੰਡੇ ਜੇ ਖੜੇ ਨੇ, ਅੱਜ ਜਾਊਂ ਉੱਥੇ ਰਾਤ ਨੂੰ ਫੇਰ ਲਾ ਦੂੰ।
ਨਹੀਂ, 50 ਦੀ ਸਪੀਡ ਵੀ ਬਹੁਤ ਆ ਜੀ।
ਮੈਂ 40 ਕੁ ਤੇ ਰੱਖ ਮੈਂ 40 ਰੱਖਦਾ।
50 ਤੋਂ ਉੱਤੇ ਚੱਲਦਾ ਹੀ ਨਹੀਂ ਕੁਛ।
ਸਾਰੀ ਆਟੋਮੈਟਿਕ ਆ।
ਕੋਈ ਕਾਪੀ ਨਹੀਂ, ਕੋਈ ਇਹਦਾ ਡਰਾਈਵਿੰਗ ਲਾਇਸੈਂਸ ਨਹੀਂ, ਕੋਈ ਪੁਲਿਸ ਇਹਨੂੰ ਫੜ ਨਹੀਂ ਸਕਦੀ।